ਗਾਂਹ ਮਹਾਰਾਜ ਨਿਰਮੋਹਗੜ੍ਹ ਸਾਹਿਬ ਪਹੁੰਚੇ। ਉੱਥੋਂ ਇੱਕ ਸਿੰਘ ਆਇਆ ਜਿਹਦਾ ਨਾਮ ਹੈ ਭਾਈ ਚਤਰ ਸਿੰਘ ਬਰਾੜ। ਉਹਨੇ ਆਣ ਕੇ ਫਤਿਹ ਜਾ ਕੇ ਆਖਿਆ, ਮਹਾਰਾਜ ਮਗਰ ਫੌਜ ਬੜੀ ਚੜੀ ਆਉਂਦੀ। ਸਤਿਗੁਰੂ ਨੂੰ ਤੇ ਪਤਾ ਹੀ ਫੌਜ ਆਉਣੀ ਆ, ਪਰ ਜਿਹੜੇ ਬਾਲ ਬੱਚੇ ਸੀ ਉਹ ਮਹਾਰਾਜ ਨੇ ਪਹਿਲਾਂ ਹੀ ਕਢਵਾਤੇ ਸੀ ਤੇ ਕੁਝ ਤੁਰੇ ਜਾਂਦੇ ਸੀ। ਠੰਡ ਬੜੀ ਸੀ, ਧੁੰਦ ਪਈ ਸੀ, ਦੂਰੋਂ ਤੇ ਬੰਦਾ ਪਛਾਣ ਕੇ ਨਹੀਂ ਆਉਂਦਾ। ਉਹ ਫੌਜ ਮਗਰੋਂ ਮਗਰ ਤੁਰੀ ਆਈ। ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਜਦੋਂ ਸਾਈ ਟਿੱਬੀ ਲਾਗੇ ਪਹੁੰਚੇ, ਬਾਬਾ ਉਦੇ ਸਿੰਘ ਸਾਹਿਬ ਜੀ ਨਾਲ ਮੇਲ ਹੋਇਆ। ਸੱਚੇ ਪਾਤਸ਼ਾਹ ਨੇ ਆਖਿਆ, ਬਾਬਾ ਉਦੇ ਸਿੰਘ ਜੀ, ਅਸੀਂ ਗਾਂਹ ਸਰਸਾ ਨੂੰ ਜਾ ਰਹੇ ਹਾਂ, ਮਗਰ ਅਜੀਤ ਸਿੰਘ ਆ ਰਹੇ ਨੇ, ਤੁਸੀਂ ਉਹਨਾਂ ਨੂੰ ਕਹਿ ਦੇਣਾ ਵੀ ਗਾਂਹ ਆ ਜਾਣ ਤੇ ਤੁਸੀਂ ਇੱਥੇ ਡਟਣਾ ਵਾ, ਤੁਸੀਂ ਇੱਥੇ ਡਟ ਜਾਣਾ ਵਾ, ਫੌਜ ਗਾਂਹ ਨਹੀਂ ਆਉਣੀ ਚਾਹੀਦੀ। ਬਾਬਾ ਉਦੇ ਸਿੰਘ ਸਾਹਿਬ ਨੂੰ ਸੁਣਦੇ ਹੀ ਚਾਅ ਚੜ ਗਿਆ। ਇਹ ਬਾਬਾ ਉਦੇ ਸਿੰਘ ਸਾਹਿਬ ਸੁਪੁੱਤਰ ਨੇ ਭਾਈ ਮਨੀ ਸਿੰਘ ਸਾਹਿਬ ਦੇ, ਭਾਈ ਮਨੀ ਸਿੰਘ ਸਾਹਿਬ ਸੁਪੁੱਤਰ ਨੇ ਭਾਈ ਮਾਈ ਦਾਸ ਦੇ, ਭਾਈ ਮਾਈ ਦਾਸ ਜੀ ਪੁੱਤਰ ਨੇ ਭਾਈ ਬੱਲੂ ਦੇ, ਤੇ ਭਾਈ ਬੱਲੂ ਉਹ ਵਾ ਜਿਹਦੇ ਹੱਥ ਦੀ ਸਾਂਗ ਸੀ ਜਿਹੜਾ ਗੁਰੂ ਹਰਗੋਬਿੰਦ ਸਾਹਿਬ ਦਾ ਜਰਨੈਲ ਸੀ। ਮਹਾਰਾਜ ਦੀ ਜੰਗਾਂ 'ਚ ਉਹਨੇ ਜੰਗ ਲੜਿਆ ਵਾ। ਇਹ ਸਾਰੇ ਪੁਸ਼ਤਾਂ ਤੋਂ ਹੀ ਤੁਰੇ ਆਉਂਦੇ ਸਿੱਖ ਨੇ। ਨਵਾਂ ਬੰਦਾ ਤੇ ਇਹ ਖੇਡ ਖੇਡ ਹੀ ਨਹੀਂ ਸਕਦਾ, ਇਹ ਉਹ ਹੀ ਖੇਡਦਾ ਜਿਹਨੂੰ ਮਹਾਰਾਜ ਨੇ ਗਲ ਲਾਇਆ ਵਾ। ਇਹ ਸਿੱਖੀ ਦਾ ਮਾਰਗ ਖੰਨਿਓ ਤਿੱਖੀ ਵਾਲੋਂ ਨਿੱਕੀ ਏਤ ਮਾਰਗ ਜਾਣਾ, ਤਗੜੀ ਖੇਡ ਆ ਨਾ। ਮਹਾਰਾਜ ਕਹਿਣ ਲੱਗੇ, ਜਿੱਦਾਂ ਤੁਹਾਡੇ ਵੱਡੇ ਰਾਜਪੂਤ ਰਟੌਰ ਮੁਲਤਾਨੀਏ ਕਦੀ ਹਾਰੇ ਨਹੀਂ ਨਾ, ਤੁਹਾਨੂੰ ਵੀ ਵੱਡੀਆਂ ਬਖਸ਼ਿਸ਼ਾਂ ਨੇ, ਤੁਸੀਂ ਇੱਥੇ ਨਿੱਤਰਨਾ। ਬਾਬਾ ਜੀ ਬਾਬਾ ਉਦੇ ਸਿੰਘ ਸਾਹਿਬ ਜੀ ਨੇ ਆਖਿਆ, ਮਹਾਰਾਜ ਜਿੱਦਾਂ ਤੁਸੀਂ ਮਿਹਰ ਕਰੋ। ਸਤਿਗੁਰੂ ਜੀ ਦੇ ਅੰਤਮ ਦਰਸ਼ਨ ਸੀ ਬਾਬਾ ਉਦੇ ਸਿੰਘ ਸਾਹਿਬ ਨੂੰ। ਉਹਨਾਂ ਨੇ ਰੱਜ ਕੇ ਮਹਾਰਾਜ ਦਾ ਚਿਹਰਾ ਤੱਕਿਆ, ਰੱਜ ਕੇ। ਫਿਰ ਰਕਾਬ 'ਚ ਪਏ ਹੋਏ ਚਰਨਾਂ ਦੇ ਮਹਾਰਾਜ ਜੀ ਦੇ ਸੀਸ ਧਰਿਆ। ਸਤਿਗੁਰੂ ਜੀ ਨੇ ਇੱਕ ਗਾਤਰੇ ਚੋਂ ਸ੍ਰੀ ਸਾਹਿਬ ਕੱਢੀ। ਇਹ ਤੇ ਤੁਸੀਂ ਸੁਣਿਆ ਵਾ ਵੀ ਸਾਹਿਬਜ਼ਾਦਿਆਂ ਨੂੰ ਕਿਰਪਾਨ ਦੇ ਕੇ ਮਹਾਰਾਜ ਤੋਰਦੇ ਰਹੇ, ਪਰ ਮਹਾਰਾਜ ਨੇ ਸਿੰਘਾਂ ਨੂੰ ਵੀ ਸ਼ਸਤਰ ਦਿੱਤੇ ਆਪਣੇ ਗਾਤਰੇ ਦੇ, ਖਜ਼ਾਨੇ ਦੇ। ਸਤਿਗੁਰੂ ਦੇ ਗਾਤਰੇ ਇੱਕ ਹੀ ਕਿਰਪਾਨ ਥੋੜੀ ਸੀ। ਖਾਲਸਾ ਜੀ ਸਿੰਘਾਂ ਦੇ ਖਜ਼ਾਨੇ ਭਰੇ ਹੁੰਦੇ ਆ, ਸਤਿਗੁਰੂ ਦੇ ਖਜ਼ਾਨੇ ਦੇ ਬਹੁਤੇ ਭਰੇ ਹੁੰਦੇ। ਮਹਾਰਾਜ ਸਾਹਿਬ ਨੇ ਕਿਰਪਾਨ ਦੇ ਕੇ ਆਖਿਆ, ਲਓ ਬਾਬਾ ਉਦੇ ਸਿੰਘ ਸਾਹਿਬ ਜੀ, ਇੱਕ ਬਾਂਹ ਤੁਹਾਡੀ ਤੇ ਦੂਜੀ ਬਾਂਹ ਸਾਡੀ, ਇੱਕ ਤੁਹਾਡੇ ਗਾਤਰੇ ਦੀ ਕਿਰਪਾਨ ਤੁਹਾਡੀ ਬਾਂਹ, ਦੂਜੀ ਬਾਂਹ ਸਾਡੀ ਆ। ਤੁਹਾਡੇ ਅੰਗ ਸੰਗ ਆ, ਸਾਡੇ ਤੋਂ ਬਾਅਦ ਤਿੰਨ ਵਾਰੀ ਤੁਸੀਂ ਫੇਰ ਸਾਡੀ ਫੌਜ ਦੇ ਜਰਨੈਲ ਬਣਨਾ ਵਾ, ਅਗਵਾਈ ਕਰਨੀ ਤੁਸੀਂ ਸਾਡੀ ਫੌਜ ਦੀ, ਤੇ ਤੁਸੀਂ ਹੁਣ ਇੱਥੇ ਡਟ ਜਾਣਾ ਵਾ। ਜਦੋਂ ਸਤਿਗੁਰੂ ਨੇ ਗੱਲ ਕਹਿਤੀ ਹੋਵੇ ਵੀ ਇੱਕ ਬਾਂਹ ਤੇਰੀ ਤੇ ਇੱਕ ਮੇਰੀ, ਤੇ ਉਦੋਂ ਦੇ ਮੁਰਦੇ ਵੀ ਉੱਠ ਕੇ ਲੜਨ ਨੂੰ ਤਿਆਰ ਹੋ ਜਾਂਦੇ, ਉਹ ਤੇ ਫੇਰ ਸਤਿਗੁਰੂ ਦੇ ਹੀ ਸਿੱਖ ਨੇ। ਬਾਬਾ ਉਦੇ ਸਿੰਘ ਸਾਹਿਬ ਜੀ ਨੂੰ ਚੜ੍ਹ ਚ ਆ ਗਿਆ। ਮਹਾਰਾਜ ਖੁਸ਼ੀਆਂ ਦੇ ਕੇ ਤੇ ਗਾਂਹ ਲੰਘ ਗਏ। ਇੰਨੇ ਚਿਰ ਨੂੰ ਬਾਬਾ ਅਜੀਤ ਸਿੰਘ ਸਾਹਿਬ ਜੀ ਆ ਗਏ। ਬਾਬਾ ਅਜੀਤ ਸਿੰਘ ਸਾਹਿਬ ਨਾਲ ਬਾਬਾ ਉਦੇ ਸਿੰਘ ਦੇ ਬਚਨ ਹੀ ਕਰਨ ਡਏ ਆ ਵੀ ਮਹਾਰਾਜ ਗਏ ਨੇ, ਅੱਗੇ ਚੱਲ ਜਾਓ। ਇੰਨੇ ਚਿਰ ਨੂੰ ਫੌਜ ਮਗਰ ਆ ਗਈ। ਹੁਣ ਅਗਲੇ ਬੰਨੇ ਸਿੰਘ ਬੋਲਦੇ ਨੇ, ਆਵਾਜ਼ਾਂ ਆਉਂਦੀਆਂ ਘੋੜਿਆਂ ਦੇ ਪੌੜਾਂ ਦੀਆਂ ਆਵਾਜ਼ਾਂ, ਹਿਣਕਣ ਦੀਆਂ ਆਵਾਜ਼ਾਂ, ਤੇ ਇਹ ਵੀ ਘੋੜਿਆਂ ਤੇ ਆਏ, ਇਹਨਾਂ ਦੇ ਵੀ ਘੋੜਿਆਂ ਦੇ ਟਾਪਾਂ ਦੀਆਂ ਆਵਾਜ਼ਾਂ। ਦੋਨਾਂ ਬੰਨਿਆਂ ਦੀ ਫੌਜ ਸਤਰਕ ਹੋ ਗਈ।
ਉਹਨਾਂ ਨੇ ਆਵਾਜ਼ਾਂ ਮਾਰੀਆਂ ਤੇ ਇਧਰੋਂ ਕਿਸੇ ਨੇ ਜਵਾਬ ਨਹੀਂ ਦਿੱਤਾ। ਇਹਨਾਂ ਨੂੰ ਲੱਗ ਪਤਾ ਗਿਆ ਵੀ ਫੌਜ ਆ ਗਈ। ਤੇ ਫਿਰ ਜਦੋਂ ਇਹਨਾਂ ਜੈਕਾਰੇ ਗਜਾਏ, ਉਹਨਾਂ ਨੂੰ ਪਤਾ ਲੱਗ ਗਿਆ ਵੀ ਉਹੀ ਨੇ, ਅੱਗੇ ਨੇ। ਉਸੇ ਵੇਲੇ ਬੰਦੂਕਾਂ ਸਿੱਧੀਆਂ ਹੋ ਗਈਆਂ। ਖਾਲਸਾ ਜੀ ਬਿਨਾਂ ਸੋਚ ਸਮਝ ਤੋਂ ਧਾੜ ਧਾੜ ਗੋਲੀਆਂ ਚੱਲਣੀਆਂ ਸ਼ੁਰੂ ਹੋਈਆਂ। ਜੰਗ ਮੱਚਦਾ ਵੇਖ ਬਾਬਾ ਅਜੀਤ ਸਿੰਘ ਸਾਹਿਬ ਨੇ ਆਪਣੀ ਲਾਲੀ ਕਮਾਨ ਚਾੜ ਚਾੜ ਕੇ ਤੀਰ ਲੱਗੇ ਛੱਡਣ। ਬਾਬਾ ਜੀ ਬਾਬਾ ਅਜੀਤ ਸਿੰਘ ਸਾਹਿਬ ਨੇ ਇਹੋ ਜਿਹਾ ਪੈਂਤੜਾ ਜਮਾ ਲਿਆ ਵੀ ਜਿੰਨੇ ਫਿਰ ਬਾਬਾ ਜੀ ਦਾ ਛੁੱਟਿਆ ਤੀਰ ਦਹਾਂ ਦਹਾਂ ਬੰਦਿਆਂ ਦੇ ਵਿੱਚੋਂ ਦੀ ਲੰਘ ਜਾਂਦਾ। ਉਹ ਛੁੱਟੇ ਤੀਰ ਤੋਂ ਹਿਸਾਬ ਲਾਉਣ ਲੱਗ ਪਏ ਵੀ ਗੁਰੂ ਗੋਬਿੰਦ ਸਿੰਘ ਅੱਗੇ ਵੀ ਐਡਾ ਬਲ ਤੇ ਉਹਦੇ ਹੀ ਤੀਰਾਂ 'ਚ ਆ, ਹੋਰ ਕੋਈ ਐਡਾ ਬਲੀ ਨਹੀਂ ਹੈ। ਤੇ ਬਾਬਾ ਜੀ ਦੇ ਛੁੱਟੇ ਤੀਰ ਕਮਾਲਾਂ ਕਰਨ ਡਏ ਸੀ, ਜੰਗ ਸ਼ੁਰੂ ਹੋ ਗਿਆ, ਗੋਲੀ ਚੱਲਣ ਲੱਗ ਪਈ। ਧੁੰਦ ਵਾ, ਆਮੋ ਸਾਹਮਣੇ ਨਹੀਂ ਅਜੇ, ਧੁੰਦ ਵਾ, ਪਰ ਜੰਗ ਚੱਲ ਰਹੀ। ਖਾਲਸਾ ਜੀ ਲੜਦਿਆਂ ਲੜਦਿਆਂ ਲਾਗੇ ਆ ਗਏ, ਹੁਣ ਵੇਖ ਵੇਖ ਗੋਲੀਆਂ ਮਾਰਦੇ ਆ। ਬਾਬਾ ਉਦੇ ਸਿੰਘ ਸਾਹਿਬ ਨੂੰ ਬਚਨ ਚੇਤੇ ਸੀ, ਸਤਿਗੁਰਾਂ ਨੇ ਆਖਿਆ ਇਹਨਾਂ ਨੂੰ ਗਾਂਹ ਘੱਲਣਾ ਵਾ। ਬਾਬਾ ਜੀ ਆਣ ਕੇ ਬਾਬੇ ਅਜੀਤ ਸਿੰਘ ਨੂੰ ਕਹਿਣ ਵੀ ਗਾਂਹ ਜਾਓ, ਤੇ ਬਾਬਾ ਜੀ ਕਿੱਦਾਂ ਤੁਰ ਜਾਣ, ਜੰਗ ਮੱਚਿਆ ਪਿਆ। ਸੂਰਮਾ ਜੰਗ ਛੱਡ ਕੇ ਜਾਂਦਾ ਕਦੀ? ਬਾਬਾ ਜੀ ਦੇ ਤੀਰ ਸਿੰਨ ਸਿੰਨ ਮਾਰਨ। ਬਾਬੇ ਉਦੇ ਸਿੰਘ ਨੇ ਅਰਦਾਸ ਕੀਤੀ, ਮਹਾਰਾਜ ਮੈਂ ਨਹੀਂ ਇਹਨਾਂ ਨੂੰ ਰੋਕ ਸਕਦਾ, ਹੁਣ ਤੁਸੀਂ ਮੈਨੂੰ ਬਲ ਬਖਸ਼ੋ। ਮਹਾਰਾਜ ਇਹਨਾਂ ਨੂੰ ਇਹ ਬੇਨਤੀ ਆ ਵੀ ਇਹ ਤੁਹਾਡੇ ਤੋਂ ਆ ਜਾਣ, ਤੁਸੀਂ ਆਪ ਹੀ ਖੜ ਸਕਦੇ। ਇੰਨੀ ਗੱਲ ਕਹਿ ਕੇ ਕੱਢਿਆ ਭੱਥੇ ਚੋਂ ਤੀਰ, ਯਾਦ ਕੀਤਾ ਮਹਾਰਾਜ ਨੂੰ, ਇੰਨੇ ਕੁ ਬਲ ਨਾਲ ਤੀਰ ਛੱਡਿਆ। ਬਾਬਾ ਅਜੀਤ ਸਿੰਘ ਸਾਹਿਬ ਨੇ ਵੇਖਿਆ ਵੀ ਅੱਗੇ ਲੜੀਆਂ ਪਰੋਈਆਂ ਗਈਆਂ। ਬਾਬਾ ਜੀ ਨੇ ਵੇਖਿਆ ਵੀ ਏਡੇ ਬਲ ਨਾਲ ਤੀਰ ਕਿਹਨੇ ਛੱਡਿਆ, ਤੇ ਮਗਰ ਬਾਬਾ ਉਦੇ ਸਿੰਘ। ਤੇ ਬਾਬਾ ਜੀ ਫਿਰ ਤੀਰ ਛੱਡੀ ਗਏ, ਇੱਕ ਤੀਰ ਦੇ ਮਗਰ ਦੂਜਾ, ਮਗਰ ਤੀਜਾ, ਮਗਰ ਚੌਥਾ, ਉਹ ਪਾਲਾਂ ਹੀ ਡਿੱਗਣੀਆਂ ਸ਼ੁਰੂ ਹੋ ਗਈਆਂ। ਬਾਬਾ ਅਜੀਤ ਸਿੰਘ ਜੀ ਨੇ ਵੇਖ ਲਿਆ ਵੀ ਇਹਨਾਂ ਦੇ ਪੈਰ ਜੰਮ ਗਏ, ਪੈਂਤੜਾ ਜਮਾ ਗਏ ਨੇ। ਫਿਰ ਬਾਬੇ ਉਦੇ ਸਿੰਘ ਨੇ ਆਖਿਆ, ਬਾਬਾ ਜੀ ਮੈਂ ਨਹੀਂ ਕਹਿਣ ਡਿਆ ਚਲੇ ਜਾਓ, ਸਤਿਗੁਰੂ ਕਹਿੰਦੇ ਸੀ ਗਾਂਹ ਭੇਜ ਦਿਓ, ਹੁਣ ਤੁਹਾਡੇ ਸਾਹਮਣੇ ਤੁਸੀਂ ਬਲ ਬਖਸ਼ਤਾ ਵਾ, ਇਹ ਪੈਂਤੜਾ ਹੀ ਸਾਂਭ ਲਿਆ, ਤੁਸੀਂ ਅੱਗੇ ਜਾਓ। ਫਿਰ ਬਾਬਾ ਅਜੀਤ ਸਿੰਘ ਜੀ ਅੱਗੇ ਨੂੰ ਚੱਲੇ। ਜਦੋਂ ਫਿਰ ਸਤਿਗੁਰੂ ਸਾਹਿਬ ਦੇ ਕੋਲ ਪਹੁੰਚੇ, ਉਹ ਸੱਤ ਪੋਹ ਦਾ ਅੰਮ੍ਰਿਤ ਵੇਲਾ ਹੋ ਚੁੱਕਿਆ ਸੀ। ਇੱਕ ਜੰਗ ਲੜਨ ਡਏ ਨੇ ਸਰਸਾ ਦੇ ਪਾਰ ਪਿੰਡ ਮਲਕਪੁਰ ਰੰਗੜਾ ਵਿੱਚ ਬਾਬਾ ਬਚਿੱਤਰ ਸਿੰਘ ਸਾਹਿਬ। ਫੌਜ ਆਈ ਰੋਪੜੋਂ, ਉਹਨੂੰ ਉਧਰ ਹੀ ਡੱਕਿਆ ਵਾ। ਇੱਕ ਮਗਰਲੀ ਫੌਜ ਆਈ ਆ, ਇਹਨੂੰ ਡੱਕਿਆ, ਪਹਾੜੀਏ ਆਏ ਨੇ ਬਾਬਾ ਜੀਵਨ ਸਿੰਘ ਸਾਹਿਬ। ਇਹ ਲੜਦੇ ਲੜਦੇ ਸਰਸਾ ਤੱਕ ਮਹਾਰਾਜ ਦੇ ਨਾਲ ਆਏ ਸੀ। ਤੇ ਜਦੋਂ ਮਹਾਰਾਜ ਸਾਹਿਬ ਜੀ ਨੇ ਆਖਿਆ ਨਾ ਆਸਾ ਜੀ ਦੀ ਵਾਰ ਦਾ ਕੀਰਤਨ ਸ਼ੁਰੂ ਹੋਵੇ, ਇੱਕ ਬੰਨੇ ਕੀਰਤਨ ਸ਼ੁਰੂ ਹੋ ਗਿਆ, ਦੂਜੇ ਬੰਨੇ ਚਾਰ ਚੁਫੇਰੇ ਜੰਗ ਚੱਲਣ ਡਿਆ। ਇੱਕ ਬੰਨੇ ਆਸਾ ਜੀ ਦੀ ਵਾਰ ਦੇ ਛੱਕੇ ਪੜ੍ਹੇ ਜਾ ਰਹੇ ਨੇ। ਇੱਕ ਬਚਨ ਕਮਾਲ ਦਾ ਤੁਹਾਨੂੰ ਦੱਸਾਂ, ਸ਼ਾਇਦ ਤੁਸੀਂ ਜਾਣਦੇ ਹੋਵੋ। ਗੁਰੂ ਕਲਗੀਧਰ ਸਾਹਿਬ ਜੀ ਦੀ ਛੇ ਸੱਤ ਸਾਲ ਦੀ ਆਯੂ ਸੀ ਜਦੋਂ ਸੱਚੇ ਪਾਤਸ਼ਾਹ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਮਿਲੇ ਸੀ। ਪੰਜ ਸਾਲ ਦੀ ਹੋਊ, ਇਹ ਤੋਂ ਜ਼ਿਆਦਾ ਹੀ ਨਹੀਂ ਲਗਭਗ। ਪਹਿਲੀ ਵਾਰ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਨੂੰ ਕਲਗੀਧਰ ਸਾਹਿਬ ਮਿਲੇ ਸੀ ਨਾ ਪਹਿਲੀ ਵਾਰ ਪਟਨੇ ਤੋਂ ਆਣ ਕੇ ਅਨੰਦਪੁਰ ਸਾਹਿਬ, ਜਦੋਂ ਮਹਾਰਾਜ ਨੇ ਵਸਾ ਲਿਆ, ਖਰੀਦ ਲਿਆ, ਉਦੋਂ ਪਹਿਲੀ ਵਾਰੀ ਆਏ ਤੇ ਗੁਰੂ ਕਲਗੀਧਰ ਸਾਹਿਬ ਨੇ ਕੰਠ ਆਨੰਦ ਸਾਹਿਬ ਦੀ ਬਾਣੀ ਸੁਣਾਈ ਸੀ ਗੁਰੂ ਤੇਗ ਬਹਾਦਰ ਸਾਹਿਬ ਕੰਠ ਪਹਿਲੀ ਵਾਰ ਮਿਲਣ ਤੇ ਤੇ ਸਤਿਗੁਰੂ ਜੀ ਨੇ ਉਦੋਂ ਹੀ ਕੋਲ ਬਿਠਾ ਲਿਆ ਸੀ ਕਲਗੀਧਰ ਸਾਹਿਬ। ਤੇ ਮਹਾਰਾਜ ਸਾਹਿਬ ਜੀ ਤੇ ਬਾਣੀ ਨੂੰ ਬਹੁਤ ਪ੍ਰੇਮ ਕਰਦੇ ਸੀ, ਬਾਣੀ ਕੰਠ ਸੀ। ਉਸ ਦਿਨ ਮਹਾਰਾਜ ਘੋੜੇ ਤੇ ਚੱਲਦੇ ਚੱਲਦੇ ਵੀ ਜੇ ਆਸਾ ਦੀ ਵਾਰ ਪੜ੍ਹ ਲੈਂਦੇ ਤੇ ਕਿਹਨੇ ਕਹਿਣਾ ਸੀ ਵੀ ਮਹਾਰਾਜ ਖਲੋ ਕੇ ਪੜ੍ਹ ਲਓ? ਕਹਿਣਾ ਤਾਂ ਨਹੀਂ ਸੀ ਕਿਸੇ ਨੇ। ਪਰ ਸਤਿਗੁਰੂ ਜੀ ਕਹਿਣ ਲੱਗੇ ਨਹੀਂ, ਬਾਣੀ ਦਾ ਸਤਿਕਾਰ ਆ। ਮਹਾਰਾਜ ਕਹਿੰਦੇ ਜੀ ਅੱਜ ਇੱਕ ਵਾਰੀ ਅਸੀਂ ਛੱਡਤਾ ਨਾ ਪਹਿਰਾ ਤੇ ਗਾਂਹ ਆਉਣ ਵਾਲਿਆਂ ਤੇ ਬਹੁਤੇ ਹੀ ਅਵੇਸਲੇ ਹੋ ਜਾਣਾ। ਕਹਿਣਾ ਵੀ ਬਿਪਤਾ ਪਵੇ ਉਦੋਂ ਨਾ ਪੜ੍ਹਿਆ ਕਰੋ। ਉਹ ਬਿਪਤਾ ਵੇਲੇ ਤੇ ਬਾਣੀ ਪੜ੍ਹੀਦੀ ਆ, ਦੁੱਖ ਦਾਰੂ ਐਵੇਂ ਥੋੜੀ ਆ। ਸੱਚੇ ਪਾਤਸ਼ਾਹ ਕਹਿਣ ਲੱਗੇ ਆਸਾ ਜੀ ਦੀ ਵਾਰ ਸੁਣਨੀ। ਇਹ ਮਹਾਰਾਜ ਜੀ ਦਾ ਸਾਰੀ ਉਮਰ ਦਾ ਨਿਤਨੇਮ ਰਿਹਾ ਵਾ। ਆਸਾ ਜੀ ਦੀ ਵਾਰ ਮਹਾਰਾਜ ਆਪ ਸੁਣਦੇ ਰਹੇ ਨੇ ਦਰਬਾਰ 'ਚ ਬੈਠ, ਸਾਰੀ ਬਾਣੀ ਮਹਾਰਾਜ ਸੁਣਦੇ ਸੀ। ਉਸ ਦਿਨ ਵੀ ਮਹਾਰਾਜ ਕਹਿਣ ਲੱਗੇ ਵੀ ਦੁੱਖ ਸੁੱਖ ਤੇ ਆਉਂਦਾ ਜਾਂਦਾ ਵਾ, ਬਾਣੀ ਨਹੀਂ ਵਿਸਾਰਨੀ। ਇੱਕ ਬੰਨੇ ਬਾਣੀ ਦਾ ਪ੍ਰਵਾਹ ਚੱਲਿਆ, ਦੂਜੇ ਬੰਨੇ ਜੰਗ ਚੱਲਦਾ ਵਾ। ਅੱਜ ਸੱਤ ਪੋਹ ਆ, ਅੰਮ੍ਰਿਤ ਵੇਲੇ ਦੀ ਇਹ ਦਾਸਤਾਨ ਆ।
ਸੱਚੇ ਪਾਤਸ਼ਾਹ ਮਹਾਰਾਜ ਨੇ ਆਸਾ ਜੀ ਦੀ ਵਾਰ ਦਾ ਕੀਰਤਨ ਆਰੰਭ ਕਰ ਲਿਆ। ਬਾਬਾ ਅਜੀਤ ਸਿੰਘ ਜੀ ਆ ਗਏ। ਉਹ ਜਦੋਂ ਲੜਦੀ ਲੜਦੀ ਬਾਈ ਘੜੀਆਂ ਬਾਬਾ ਉਦੇ ਸਿੰਘ ਸਾਹਿਬ ਨੇ ਜੰਗ ਲੜਿਆ, ਸਾਢੇ ਚਾਰ ਘੰਟੇ ਬਣਦੇ ਆ। ਬਾਬਾ ਜੀ ਜੰਗ ਕਰਦੇ ਗਏ, ਬਹੁਤ ਹੀ ਕਮਾਲ ਦਾ ਜੰਗ। ਜੇ ਬਾਬਾ ਜੀ ਦੇ ਕੱਲਿਆਂ ਦੇ ਜੰਗ ਦਾ ਇਤਿਹਾਸ ਆਪਾਂ ਵਾਚਣ ਲੱਗ ਜਾਈਏ ਨਾ ਤੇ ਫਿਰ ਚਮਕੌਰ ਨਹੀਂ ਪਹੁੰਚ ਸਕਦੇ। ਉਹ ਉਹਨਾਂ ਦੇ ਕੱਲਿਆਂ ਦੇ ਇਤਿਹਾਸ ਦਾ ਵਰਤਾਂਤ ਵੀ ਜਦੋਂ ਫਿਰ ਤੀਰ ਮਾਰਦੇ ਆ, ਜਦੋਂ ਫਿਰ ਬਾਬਾ ਜੀ ਵਾਰ ਕਰਦੇ ਨੇ, ਭੱਥਾ ਖਾਲੀ ਹੋਇਆ, ਫਿਰ ਕਿਰਪਾਨ ਕੱਢੀ, ਫਿਰ ਗਾਂਹ ਜਾ ਕੇ ਲੜਦੇ ਨੇ। ਬਾਬਾ ਜੀ ਦੇ ਹੱਥ ਦੀਆਂ ਦੋ ਕਿਰਪਾਨਾਂ ਵਾਹ ਨਹੀਂ ਪਾਈ ਜਾਂਦੀਆਂ, ਕੋਈ ਲਾਗੇ ਨਹੀਂ ਆਉਣ ਡਿਆ। ਹਾਰ ਕੇ ਬਾਬਾ ਜੀ ਦੇ ਮੱਥੇ 'ਤੇ ਗੋਲੀ ਵੱਜੀ, ਫਿਰ ਬਾਬਾ ਜੀ ਨੇ ਸ਼ਹੀਦੀ ਪਾਈ। ਬਾਬਾ ਉਦੇ ਸਿੰਘ ਸਾਹਿਬ ਜੀ, ਉਹਨਾਂ ਦੀ ਸ਼ਹੀਦੀ ਦਾ ਵਰਤਾਂਤ ਵੱਡਾ ਆ। ਇੱਧਰ ਫੌਜ ਲੜਦੀ ਲੜਦੀ ਜੋ ਸਰਸਾ ਦੇ ਲਾਗੇ ਆ ਗਈ, ਸੱਚੇ ਪਾਤਸ਼ਾਹ ਮਹਾਰਾਜ ਦੇ ਨਾਲ ਦੋ ਮਹਾਰਾਜ ਦੇ ਭਰਾ ਸੀ, ਚਾਰ ਸਾਹਿਬਜ਼ਾਦੇ ਸੀ ਆਪਾਂ ਨੂੰ ਪਤਾ। ਮਾਤਾ ਜੀ ਸਨ ਵੱਡੇ ਗੁਰਦੇਵ ਜੀ, ਨਾਲ ਫਿਰ ਸਤਿਗੁਰੂ ਜੀ ਦੇ ਦੋ ਮਹਿਲ ਸੀ, ਹੋਰ ਵੀ ਕਈ ਮਾਤਾਵਾਂ ਸੇਵਾਦਾਰਨੀਆਂ ਮਾਈਆਂ ਸੀ, ਪਰ ਨਾਲ ਮਹਾਰਾਜ ਦੇ ਦੋ ਭਰਾ ਵੀ ਸੀ, ਚਾਚੇ ਦੇ ਪੁੱਤ ਭਰਾ। ਬਾਬਾ ਸੂਰਜਮਲ ਜੀ ਹੋਏ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸੁਪੁੱਤਰ। ਉਹਨਾਂ ਦੇ ਦੋ ਸੁਪੁੱਤਰ ਸੀ, ਰਾਏ ਸ਼ਾਮ ਸਿੰਘ ਤੇ ਰਾਏ ਗੁਲਾਬ ਸਿੰਘ। ਇਹ ਦੋ ਸੀ, ਰਾਏ ਗੁਲਾਬ ਸਿੰਘ, ਰਾਏ ਸ਼ਾਮ ਸਿੰਘ। ਇਹ ਬਾਬਾ ਸੂਰਜਮਲ ਦੇ ਪੁੱਤਰ ਸੀ ਤੇ ਮਹਾਰਾਜ ਦੇ ਭਰਾ ਲੱਗੇ। ਮਹਾਰਾਜ ਸਾਹਿਬ ਜੀ ਨੇ ਚਿੱਠੀ ਲਿਖ ਕੇ ਇਹਨਾਂ ਨੂੰ ਆਖਿਆ ਵੀ ਨਾਮ ਦੇ ਰਾਜੇ ਮੇਦਨੀ ਪ੍ਰਕਾਸ਼ ਕੋ ਤੁਰ ਜੋ, ਉਹਨੂੰ ਜਾ ਕੇ ਤੇ ਆ ਸਾਡੀ ਚਿੱਠੀ ਵਿਖਾਲ ਦਿਓ। ਉੱਤੇ ਲਿਖਿਆ ਸੀ ਮਹਾਰਾਜ ਨੇ ਵੀ ਇਹ ਸਾਡੇ ਭਰਾ ਨੇ, ਸਾਡਾ ਜੰਗ ਚੱਲਿਆ ਚਮਕੌਰ, ਅਸੀਂ ਜਾ ਰਹੇ ਹਾਂ, ਅਨੰਦਪੁਰ ਛੱਡ ਆਏ ਹਾਂ, ਇਹਨਾਂ ਦੇ ਨਾਂ ਜਗੀਰ ਲਿਖ ਦਿਓ ਵੀ ਇਹ ਵਸਦੇ ਰਹਿਣ, ਜੰਗ 'ਚ ਇਹਨਾਂ ਦਾ ਨੁਕਸਾਨ ਨਾ ਹੋਵੇ। ਮਹਾਰਾਜ ਨੇ ਆਪਣੇ ਭਰਾ ਘੱਲ ਤੇ ਸਾਹਿਬਜ਼ਾਦੇ ਨਹੀਂ ਘੱਲੇ।
ਸਾਹਿਬਜ਼ਾਦਿਆਂ ਤੋਂ ਪਹਿਲਾਂ ਭਰਾ ਘੱਲ ਸਕਦੇ ਸੀ ਮਹਾਰਾਜ, ਤੇ ਸਾਹਿਬਜ਼ਾਦਿਆਂ ਨੂੰ ਵੀ ਤੇ ਘੱਲ ਸਕਦੇ ਆ, ਪਰ ਮਹਾਰਾਜ ਨੇ ਸਾਹਿਬਜ਼ਾਦੇ ਨਹੀਂ ਘੱਲੇ, ਆਪਦੇ ਭਰਾ ਘੱਲ ਤੇ ਵੀ ਤੁਸੀਂ ਲਾਂਭੇ ਹੋ ਜਾਓ, ਘਮਸਾਨ ਦਾ ਜੰਗ ਆ। ਫਿਰ ਜਦੋਂ ਜੰਗ ਕਰਦੀ ਕਰਦੀ ਫੌਜ ਲਾਗੇ ਆ ਗਈ, ਬਾਬਾ ਅਜੀਤ ਸਿੰਘ ਸਾਹਿਬ ਜੀ ਗਾਂਹ ਗੜਵੰਡੀ ਹੋ ਕੇ ਲੜੇ, ਲੜਦੇ ਲੜਦੇ ਫੌਜ ਦੇ ਵਿੱਚ ਤੁਰ ਗਏ। ਬਾਬਾ ਅਜੀਤ ਸਿੰਘ ਸਾਹਿਬ ਜੀ ਥੋੜਾ ਹਟਮਾ ਹੋ ਗਏ। ਕਲਗੀਧਰ ਸਾਹਿਬ ਜੀ ਨੇ ਬਾਬੇ ਜੀਵਨ ਸਿੰਘ ਸਾਹਿਬ ਨੂੰ ਆਖਿਆ ਵੀ ਉਹਨਾਂ ਨੂੰ ਇੱਥੇ ਲੈ ਗਿਆ, ਉਹ ਅਸੀਂ ਗਾਂਹ ਜਾਣਾ ਵਾ। ਬਾਬਾ ਜੀ ਬਾਬਾ ਜੀਵਨ ਸਿੰਘ ਸਾਹਿਬ ਨੇ ਅਰਦਾਸ ਕੀਤੀ, ਮਹਾਰਾਜ ਮੈਂ ਸਾਹਿਬਜ਼ਾਦੇ ਨੂੰ ਇੱਥੋਂ ਤੱਕ ਲੈ ਆਵਾਂ, ਇੰਨਾ ਬਲ ਬਖਸ਼ੋ। ਮਹਾਰਾਜ ਕਹਿਣ ਲੱਗੇ, ਬਾਬਾ ਜੀਵਨ ਸਿੰਘ ਜੀ ਜੇ ਤੁਸੀਂ ਕਹਿ ਦਿੰਦੇ ਨਾ ਗਾਂਹ ਤੱਕ ਵੀ ਜਾਣਾ, ਤੁਹਾਨੂੰ ਗਾਂਹ ਵੀ ਬਲ ਬਖਸ਼ ਦੇ, ਪਰ ਤੁਸੀਂ ਇੱਥੋਂ ਤੱਕ ਦਾ ਮੰਗ ਲਿਆ, ਇਹ ਤੁਹਾਨੂੰ ਮਿਲਿਆ ਵਾ, ਤੁਹਾਨੂੰ ਸਾਰਾ ਕੁਝ ਹੀ ਮਿਲਿਆ। ਫਿਰ ਬਾਬਾ ਜੀ ਗਾਂਹ ਵੱਧ ਕੇ ਗਏ, ਉਹਨਾਂ ਫਿਰ ਜੰਗ ਲੜਿਆ। ਬਾਬਾ ਜੀ ਬਾਬਾ ਅਜੀਤ ਸਿੰਘ ਸਾਹਿਬ ਨੂੰ ਗਾਂਹ ਲਿਆਂਦਾ। ਬਾਬਾ ਜੀਵਨ ਸਿੰਘ ਸਾਹਿਬ ਜੀ ਦੀ ਸ਼ਹੀਦੀ ਉੱਥੇ ਹੀ ਆ, ਪਿੰਡ ਝੱਖੀਆਂ ਦੀ ਜੂਹ ਵਿੱਚ ਹੋਈ ਆ। ਫਿਰ ਮਹਾਰਾਜ ਸਾਹਿਬ ਜੀ ਨੇ ਗੁਰਮਤਾ ਕੀਤਾ ਵੀ ਹੁਣ ਲੰਘ ਜਾਈਏ ਸਰਸਾ। ਮਹਾਰਾਜ ਸਾਹਿਬ ਜੀ ਦਾ ਸਾਰਾ ਪਰਿਵਾਰ ਜਿਹੜਾ ਸੀ ਨਿਖੜ ਪੁਖੜ ਗਿਆ, ਧੁੰਦ ਬੜੀ ਸੀ, ਜਿਹੜਾ ਦਸ ਕਦਮ ਦੂਰ ਹੋਇਆ ਨਿਖੜ ਗਿਆ। ਉਹ ਰਾਹ ਦੀ ਜਿਹਨੂੰ ਪੱਗ ਡੰਡੀਆਂ ਦੀ ਸਮਝ ਹੋਊਗੀ ਉਹ ਹੀ ਸਹੀ ਰਾਹ ਪਿਆ। ਹੁਣ ਮਾਤਾ ਗੁਜਰ ਕੌਰ ਜੀ ਉਹਨਾਂ ਰਾਹਾਂ ਥਾਣੀ ਥੋੜੀ ਫਿਰਦੇ ਸੀ, ਉਹ ਤੇ ਰਾਹ ਅਣਜਾਣ ਸੀ, ਤੇ ਜਿਨ੍ਹਾਂ ਨੂੰ ਜਾਣਕਾਰੀ ਹੋ ਉਹ ਕਿਸੇ ਬੰਨੇ ਤੁਰ ਗਏ, ਕੋਈ ਪਿੰਡ ਨੂੰ ਤੁਰ ਗਏ, ਕੋਈ ਲਾਗੇ, ਸਾਰੇ ਨਿਖੜ ਪੁਖੜ ਗਏ। ਮਹਾਰਾਜ ਸਾਹਿਬ ਜੀ ਨੇ ਸਰਸਾ ਨੂੰ ਪਾਰ ਕਰਨ ਦਾ ਹੁਕਮ ਕੀਤਾ। ਸਰਸਾ ਜੀ ਪਾਰ ਕਰਕੇ ਮਹਾਰਾਜ ਨਾਲ ਪੈਂਤੀ ਸਿੰਘ ਪਾਰ ਹੋਏ। ਪਾਰ ਹੁੰਦਿਆਂ ਮਹਾਰਾਜ ਉਡੀਕਦੇ ਰਹੇ। ਸਿੰਘ ਆਖਿਆ, ਮਹਾਰਾਜ ਹੁਣ ਗਾਂਹ ਚੱਲੀਏ, ਨੁਕਸਾਨ ਨਾ ਹੋ ਜੇ, ਆਪ ਜੀ ਨੂੰ ਫੜਨ ਆਈ ਹੈ ਫੌਜ, ਗਾਂਹ ਚੱਲੀਏ। ਸੱਚੇ ਪਾਤਸ਼ਾਹ ਜੀ ਗਾਂਹ ਤੁਰੇ, ਅੱਗੇ ਮਲਕਪੁਰ ਰੰਗੜਾਂ ਦੀ ਜੂਹ ਵਿੱਚ ਮਹਾਰਾਜ ਪਹੁੰਚੇ, ਉੱਥੇ ਲੋਥਾਂ ਵਿਛੀਆਂ ਪਈਆਂ ਸੀ। ਮਹਾਰਾਜ ਘੋੜੇ ਤੋਂ ਥੱਲੇ ਉਤਰੇ, ਸਹਿਕਦੇ ਹੋਏ ਬਾਬਾ ਬਚਿੱਤਰ ਸਿੰਘ ਸਾਹਿਬ ਨੂੰ ਤੱਕਿਆ। ਬਾਬਾ ਜੀ ਸ਼ਹੀਦ ਨਾ ਹੋਏ, ਫੱਟੜ ਹੋਏ ਪਏ, ਬੇਸੁਰਤ ਹੋਏ ਪਏ। ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਨੇ ਜਾ ਕੇ ਬਾਬਾ ਜੀ ਨੂੰ ਦੇਖਿਆ, ਬਾਬੇ ਅਜੀਤ ਸਿੰਘ ਨੂੰ ਆਖਿਆ, ਅਜੀਤ ਸਿੰਘ ਜੀ ਜੇ ਤੁਸੀਂ ਇੱਥੇ ਪਏ ਹੁੰਦੇ ਮੈਂ ਤੁਹਾਨੂੰ ਛੱਡ ਕੇ ਨਹੀਂ ਨਾ ਜਾਣਾ, ਤੇ ਛੱਡ ਕੇ ਮੈਂ ਇਹਨੂੰ ਵੀ ਨਹੀਂ ਜਾਣਾ, ਇਹ ਵੀ ਮੈਨੂੰ ਓਨੇ ਹੀ ਪਿਆਰੇ ਜਿੰਨੇ ਤੁਸੀਂ, ਇਹਨਾਂ ਨੂੰ ਨਾਲ ਚੁੱਕੋ। ਬਾਬਾ ਜੀ ਦਾ ਸਰੀਰ ਚੁੱਕਿਆ, ਕਮਰ ਕੱਸਿਆ ਨਾਲ ਹੰਨੇ ਤੇ ਬਿਠਾ ਕੇ ਕਾਠੀ ਦੇ ਤੇ ਬੰਨ੍ਹ ਲਿਆ। ਮਹਾਰਾਜ ਅੱਗੇ ਨੂੰ ਚੱਲੇ, ਅੱਗੇ ਭੱਠਾ ਆ ਗਿਆ। ਭੱਠੇ ਵਾਲਿਆਂ ਨੂੰ ਮਹਾਰਾਜ ਨੇ ਆਖਿਆ ਵੀ ਅਸੀਂ ਥੋੜਾ ਚਿਰ ਵਿਸ਼ਰਾਮ ਕਰਨਾ, ਸਾਡੇ ਨਾਲ ਇੱਕ ਫੱਟੜ ਸਿੰਘ ਆ। ਉਹਨਾਂ ਨੇ ਟੀਚਰ ਜੀ ਕਰ ਛੱਡੀ ਵੀ ਮਹਾਰਾਜ ਭੱਠਾ ਹੀ ਹੈ ਸਾਡੇ ਕੋਲ, ਇੱਥੇ ਚੜ੍ਹ ਜਾਓ। ਮਹਾਰਾਜ ਨੇ ਸੱਚੀ ਘੋੜਾ ਭੱਠੇ ਤੇ ਚਾੜਤਾ, ਘੋੜੇ ਤੋਂ ਪੌੜ ਮਰਵਾਇਆ, ਮਹਾਰਾਜ ਨੇ ਭੱਠਾ ਪਲਾਂ 'ਚ ਠੰਡਾ ਕਰਤਾ। ਉਹਨਾਂ ਨੂੰ ਸੁੱਝ ਗਈ ਵੀ ਸਤਿਗੁਰੂ ਨੂੰ ਟੀਚਰ ਨਹੀਂ ਕਰਨੀ ਚਾਹੀਦੀ। ਉਹਨਾਂ ਮਾਫੀਆਂ ਮੰਗੀਆਂ। ਇੰਨੇ ਚਿਰ ਨੂੰ ਨਿਹੰਗ ਖਾਨ ਜੀ ਆ ਗਏ। ਨਿਹੰਗ ਖਾਨ ਤਿੰਨ ਪੀੜ੍ਹੀਆਂ ਤੋਂ ਸੇਵਾਦਾਰ ਨੇ। ਨਿਹੰਗ ਖਾਨ, ਉਹਦਾ ਪਿਤਾ ਨਰੰਗ ਖਾਨ ਤੇ ਉਹਦਾ ਪਿਤਾ ਸ਼ਮਸ਼ ਬੇਗ। ਇਹ ਵਪਾਰੀ ਸਨ ਘੋੜਿਆਂ ਦੇ, ਵਧੀਆ ਵਧੀਆ ਘੋੜੇ ਲਿਆ ਕੇ ਮਹਾਰਾਜ ਸਾਹਿਬ ਨੂੰ ਹਾਜ਼ਰ ਕਰਦੇ। ਉਹਨੇ ਵੇਖਿਆ, ਕਹਿੰਦਾ ਮਹਾਰਾਜ ਤੁਸੀਂ ਭੱਠੇ ਤੇ ਨਹੀਂ, ਮੇਰੇ ਘਰ ਚੱਲੋ। ਘਰ ਲੈ ਗਿਆ।
ਘਰ ਜਾ ਕੇ ਜਦੋਂ ਸਤਿਗੁਰੂ ਜੀ ਦਾ ਪੜਾਅ ਲਵਾਇਆ, ਮਹਾਰਾਜ ਨੂੰ ਕਹਿੰਦਾ, ਮਹਾਰਾਜ ਹੁਣ ਤੁਸੀਂ ਮੇਰੇ ਕੋਲ ਜੇ, ਜਿੰਨਾ ਚਿਰ ਮੈਂ ਜੀਂਦਾ ਵਾਂ ਕੋਈ ਤੁਹਾਨੂੰ ਹੱਥ ਨਹੀਂ ਲਾ ਸਕਦਾ। ਮੈਂ ਜੀਂਦਾ ਨਾ ਜਿੰਨਾ ਚਿਰ ਪਰਵਾਹ ਨਾ ਕਰੋ। ਪਲੰਗਾ ਮੰਗਵਾਇਆ ਸਤਿਗੁਰੂ ਜੀ ਦੇ ਵਾਸਤੇ। ਮਹਾਰਾਜ ਆਪ ਨਹੀਂ ਪਲੰਗੇ ਤੇ ਸਜੇ, ਬਾਬੇ ਬਚਿੱਤਰ ਸਿੰਘ ਸਾਹਿਬ ਨੂੰ ਪਲੰਗੇ ਤੇ ਸਜਾ ਦਿੱਤਾ। ਮਹਾਰਾਜ ਜਦੋਂ ਬਾਬੇ ਨਿਹੰਗ ਖਾਨ ਦੇ ਘਰ ਪਹੁੰਚੇ ਤੇ ਨਿਹੰਗ ਖਾਨ ਪਲੰਗਾ ਲਿਆਇਆ। ਸਤਿਗੁਰੂ ਕਹਿਣ ਲੱਗੇ ਵੀ ਅਸੀਂ ਨਹੀਂ ਪਲੰਗੇ ਤੇ ਪੈਣਾ, ਆ ਸਿੰਘ ਨੂੰ ਲਟਾ ਦਿਓ।
ਬਾਬਾ ਬਚਿੱਤਰ ਸਿੰਘ ਜੀ ਲਟਾ ਤੇ ਬਾਬਾ ਜੀ ਅਜੇ ਵੀ ਬੇਸੁਰਤ। ਉਸ ਸਮੇਂ ਹਾਲਾਤ ਇਦਾਂ ਦੇ ਸੀ, ਪਹਿਲੀ ਗੱਲ ਤੇ ਵੀ ਕੋਈ ਬਹੁਤੀ ਮਦਦ ਮਿਲਣ ਦੀ ਆਸ ਨਹੀਂ ਸੀ ਹੈਗੀ, ਤੇ ਜੇ ਕੋਈ ਵੈਦ ਚੱਜ ਦਾ ਲਿਆਉਣਾ ਪੈਂਦਾ ਰੋਪੜੋਂ ਲਿਆਉਣਾ ਸੀ। ਵੈਦ ਹੀ ਜਾ ਕੇ ਦੱਸਦੇ ਵੀ ਮਹਾਰਾਜ ਇੱਥੇ ਨੇ, ਸਿੰਘ ਇੱਥੇ ਨੇ, ਤਾਂ ਖਤਰਾ ਸੀ। ਵੈਦ ਤੋਂ ਮਦਦ ਨਹੀਂ ਲਈ ਜਾ ਸਕਦੀ। ਤੇ ਘਰਾਂ ਵਿੱਚ ਹੀ ਮਾਈਆਂ ਨੂੰ, ਸਿਆਣਿਆਂ ਨੂੰ ਹੁਣ ਜਾਂਚ ਹੁੰਦੀ ਆ, ਹਲਦੀ ਲਾ ਲਓ, ਆਹ ਖਾ ਲਓ, ਜੇ ਖਾ ਲਓ, ਏਦਾਂ ਹੁੰਦਾ ਨਾ ਮਾੜਾ ਮੋਟਾ। ਉਹਨਾਂ ਕੀ ਇਲਾਜ ਹੋਇਆ, ਬਹੁਤਾ ਵੱਡਾ ਇਲਾਜ ਨਾ ਹੋਇਆ। ਮਹਾਰਾਜ ਸਾਹਿਬ ਜੀ ਬਾਬੇ ਬਚਿੱਤਰ ਸਿੰਘ ਸਾਹਿਬ ਦੇ ਕੋਲ ਖੜੇ ਆ। ਨਿਹੰਗ ਖਾਨ ਨੂੰ ਮਹਾਰਾਜ ਕਹਿ ਰਹੇ, ਨਿਹੰਗ ਖਾਨ ਜੀ ਤੁਸੀਂ ਸਾਡੀ ਸੇਵਾ ਕਰਨੀ ਚਾਹੁੰਦੇ ਹੋ ਨਾ, ਸਾਡੇ ਵਿੱਚ ਤੇ ਸਾਡੇ ਖਾਲਸੇ 'ਚ ਕੋਈ ਫਰਕ ਨਹੀਂਗਾ, ਰੰਚਕ ਮਾਤਰ ਵੀ ਫਰਕ ਨਹੀਂ ਹੈ ਇਹਨਾਂ ਵਿੱਚ ਤੇ ਸਾਡੇ ਵਿੱਚ। ਇਹ ਸਾਡੇ ਪੁੱਤਰ ਨੇ, ਜੇ ਤੂੰ ਸਾਡੀ ਸੇਵਾ ਕਰਨੀ ਚਾਹੁੰਦਾ, ਆ ਸਾਡਾ ਪੁੱਤਰ ਆ, ਸਮਝ ਲਾ ਵੀ ਇਹ ਅਸੀਂ ਆ, ਤੂੰ ਇਹਦੀ ਸੇਵਾ ਕਰ। ਮਹਾਰਾਜ ਨੂੰ ਪਤਾ ਸੀ ਉਹਨੇ ਸ਼ਹੀਦੀ ਪਾ ਜਾਣੀ। ਸਤਿਗੁਰੂ ਜੀ ਕਹਿੰਦੇ ਵੀ ਤੂੰ ਇਹਦੀ ਸੇਵਾ ਕਰਨੀ, ਬਸ ਤੈਨੂੰ ਇੰਨਾ ਹੀ ਹੁਕਮ ਹੈ, ਬਾਕੀ ਅਸੀਂ ਗਾਂਹ ਜਾਣਾ, ਇੱਥੇ ਨਹੀਂ ਖਲੋਣਾ। ਇੰਨੀ ਗੱਲ ਕਹਿ ਕੇ ਮਹਾਰਾਜ ਸਾਹਿਬ ਜੀ ਗਾਂਹ ਚਾਲਾ ਮਾਰ। ਪਾਰ ਤੇ ਪੈਂਤੀ ਹੋਏ, ਪੰਜ ਮਗਰੋਂ ਗਏ ਸੀ, ਤਾਂ ਜਾ ਕੇ ਚਾਲੀ ਬਣਦੇ ਆ, ਹੈ ਚਾਲੀ ਹੋਈ ਆ। ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਨੇ ਬਾਬਾ ਜੀ ਬਾਬਾ ਬਚਿੱਤਰ ਸਿੰਘ ਨੂੰ ਹਵਾਲੇ ਕਰਤਾ ਤੇ ਆਪ ਗਾਂਹ ਚਲੇ ਗਏ। ਬਾਬੇ ਬਚਿੱਤਰ ਸਿੰਘ ਦਾ ਪਲੰਗਾ ਨਿਹੰਗ ਖਾਨ ਨੇ ਆਪਣੇ ਕਮਰੇ 'ਚ ਅੰਦਰ ਡਬਾ ਲਿਆ। ਬਾਹਰ ਧੁੰਦ ਬੜੀ ਠੰਡ ਸੀ, ਅੰਦਰ ਖੜ ਕੇ ਉਹਨਾਂ ਦੀ ਧੀ ਦਾ ਨਾਂ ਸੀ ਬੀਬੀ ਮਮਤਾਜ। ਨਿਹੰਗ ਖਾਨ ਜੀ ਨੇ ਮਮਤਾਜ ਨੂੰ ਆਖਿਆ, ਧੀਏ ਇਹ ਸਿੰਘ ਦੀ ਸੇਵਾ ਕਰ, ਇਹ ਗੁਰੂ ਦਾ ਸਰੂਪ ਆ। ਉਹ ਜਿਹੜੀ ਚਾਦਰ ਬਾਬਾ ਜੀ ਉੱਪਰ ਪੈਂਦੀ ਸੀ, ਲਹੂ ਵਗੀ ਜਾਣ ਡਿਆ ਸੀ, ਸਿਮਦਾ ਜਾਣ ਡਿਆ ਸੀ, ਉਹ ਚਾਦਰ ਫਿਰ ਲਾਹੁਣੀ ਪੈਂਦੀ, ਜ਼ਖਮ ਪੂੰਝੀ ਜਾਂਦੇ ਸੀ, ਮਲਮਾਂ ਲਾਈ ਜਾਂਦੇ ਸੀ, ਖੂਨ ਰੁਕਦਾ ਨਹੀਂ। ਅਜੇ ਸਤਿਗੁਰੂ ਸਾਹਿਬ ਗਏ ਸੀ, ਹੁਣ ਘੋੜੇ ਘੋੜੇ ਆਏ ਸੀ, ਘੋੜੇ ਗਏ ਸੀ, ਘੋੜੇ ਉੱਡ ਕੇ ਤੇ ਨਹੀਂ ਜਾਣੇ, ਉਹਨਾਂ ਦੇ ਪੌੜ ਛਪੇ ਸੀ, ਕੱਚਾ ਥਾਂ ਸੀ। ਤੇ ਖਾਲਸਾ ਜੀ ਕਿਸੇ ਨੇ ਰੋਪੜ ਦੇ ਨਵਾਬ ਨੂੰ ਦੱਸਤਾ ਵੀ ਮਹਾਰਾਜ ਨਿਹੰਗ ਖਾਂ ਦੇ ਘਰ ਆ। ਉਹਨਾਂ ਆਣ ਕੇ ਜਦੋਂ ਪੈੜਾਂ ਵੇਖੀਆਂ, ਘੋੜਿਆਂ ਦੀਆਂ ਪੈੜਾਂ ਸੀ, ਉਹ ਅੰਦਰ ਵੜ ਗਏ। ਨਿਹੰਗ ਖਾਨ ਨੂੰ ਆਣ ਕੇ ਕਹਿਣ ਲੱਗੇ, ਇੱਥੇ ਮਹਾਰਾਜ ਆਏ ਸੀ, ਹੁਣ ਪੈੜਾਂ ਹੀ ਕਿੱਦਾਂ ਮੁੱਕਰ ਜਾਂਦਾ? ਉਹਨੇ ਆਖਿਆ ਜੀ ਆਏ ਸੀ, ਪਰ ਮਹਾਰਾਜ ਗਾਂਹ ਲੰਘ ਗਏ ਆ, ਇੱਥੇ ਨਹੀਂ ਰੁਕੇ, ਗਾਂਹ ਲੰਘ ਗਏ। ਉਹ ਕਹਿੰਦੇ ਠੀਕ ਹੈ, ਚੰਗੀ ਗੱਲ ਹੈ, ਗਾਂਹ ਲੰਘ ਗਏ, ਪਰ ਤੇਰੇ ਘਰ ਦੀ ਤਲਾਸ਼ੀ ਲਵਾਂਗੇ। ਨਿਹੰਗ ਖਾਨ ਕਹਿੰਦਾ ਜੀ ਸਦਕੇ ਲਓ। ਉਹਨਾਂ ਸਾਰੀਆਂ ਤਲਾਸ਼ੀਆਂ ਲੈ ਲਈਆਂ, ਨਿਹੰਗ ਖਾਨ ਨੇ ਕਰਨ ਦਿੱਤੀਆਂ। ਪਰ ਜਦੋਂ ਕਮਰੇ ਵੱਲ ਆਏ ਨਾ ਜਿੱਥੇ ਬਾਬਾ ਜੀ ਦਾ ਪਲੰਗਾ ਸੀ, ਫਿਰ ਉਹ ਅੱਗੇ ਖਲੋ ਗਿਆ। ਉਹ ਪੁੱਛਣ ਲੱਗੇ ਜੀ ਇੱਧਰ ਕਿਉਂ ਨਹੀਂ? ਨਿਹੰਗ ਖਾਨ ਕਹਿਣ ਲੱਗਾ ਅੰਦਰ ਮੇਰਾ ਧੀ ਜਵਾਈ ਆ, ਤੇ ਇਸਲਾਮੀ ਭਾਸ਼ਾ ਦਾ ਕਾਨੂੰਨ ਆ ਵੀ ਜਦੋਂ ਕੋਈ ਸਦਰ ਰੱਖ ਲਵੇ ਉਹ ਫਿਰ ਕਿਸੇ ਦੇ ਮੱਥੇ ਨਹੀਂ ਲੱਗਦਾ। ਉਹਨੇ ਆਖਿਆ ਉਹ ਸਦਰ ਚੇ ਨੇ।
ਨਿਹੰਗ ਖਾਨ ਦੀ ਗੱਲ ਸੁਣ ਕੇ ਫੌਜਦਾਰ ਕਹਿਣ ਲੱਗਾ, ਮੰਨ ਲੈਨੇ ਆ, ਪਰ ਐਦਾਂ ਕਿੱਦਾਂ ਮੰਨ ਲਈਏ, ਕੀ ਪਤਾ ਅੰਦਰ ਮਹਾਰਾਜ ਤੋਂ ਲੁਕਾਏ ਹੋਣ। ਉਹ ਕਹਿੰਦਾ ਵੀ ਜੇ ਮਹਾਰਾਜ ਅੰਦਰ ਹੁੰਦੇ ਤੇ ਮੇਰੀ ਧੀ ਤੇ ਅੰਦਰ ਨਹੀਂ ਨਾ ਹੋਣੀ, ਤੇ ਜੇ ਮੇਰੀ ਧੀ ਅੰਦਰ ਹੈ ਤੇ ਉਹਦਾ ਸ਼ੌਹਰ ਆ, ਦੋਵੇਂ ਇਕੱਠੇ ਨੇ, ਕੋਈ ਗੱਲ ਨਹੀਂ। ਫੌਜਦਾਰ ਕਹਿਣ ਲੱਗਾ, ਤੂੰ ਆਵਾਜ਼ ਮਾਰ, ਜੇ ਆਵਾਜ਼ ਸਹੀ ਆਈ ਹੋਈ ਫਿਰ ਯਕੀਨ ਕਰਾਂਗੇ। ਨਿਹੰਗ ਖਾਨ ਨੇ ਆਵਾਜ਼ ਮਾਰ ਕੇ ਆਖਿਆ, ਧੀਏ ਸੁਣਾ ਹੁਣ ਕੀ ਹਾਲ ਆ? ਤੇ ਉਹਨੇ ਆਖਿਆ, ਅੱਬਾ ਜੀ ਮਲਮਾਂ ਅਸਰ ਕਰਨ ਡਈਆਂ ਨੇ, ਉਹ ਹੁਣ ਸੁੱਖ ਲੈ ਰਹੇ ਨੇ। ਕਵਾਂ ਤੇ ਠਾਲਦਾ? ਜੇ ਫੌਜਦਾਰ ਕਹਿੰਦਾ ਤੇ ਠਾਲ ਦਈਏ। ਫੌਜਦਾਰ ਕਹਿੰਦਾ ਨਹੀਂ ਨਹੀਂ ਰਹਿਣ ਦੋ, ਠੀਕ ਹੈ, ਯਕੀਨ ਹੋ ਗਿਆ ਵੀ ਤੁਸੀਂ ਜੋ ਕਿਹਾ ਤੁਹਾਡੇ ਬਿਆਨ ਰਲ ਗਏ ਆ, ਕਿਉਂਕਿ ਨਿਹੰਗ ਖਾਨ ਨੇ ਮੁਮਤਾਜ ਨਾਲ ਸਲਾਹ ਥੋੜੀ ਕੀਤੀ ਸੀ, ਫੌਜ ਤੇ ਚਾਣਚੱਕ ਆਣ ਪਈ ਸੀ, ਸਲਾਹ ਤੇ ਹੋਈ ਨਹੀਂ ਸੀ। ਪਰ ਉਹ ਸਿਆਣੀ ਧੀ ਸੀ, ਜਦੋਂ ਨਿਹੰਗ ਖਾਨ ਨੇ ਜਿਸ ਬੋਲੀ 'ਚ ਬੋਲਿਆ ਉਹਨੇ ਵੀ ਅੱਗੋਂ ਉਦਾਂ ਦੀ ਬੋਲੀ ਬੋਲੀ। ਫੌਜਦਾਰ ਨੂੰ ਯਕੀਨ ਹੋ ਗਿਆ, ਮੁੜ ਗਿਆ। ਪਰ ਬਾਬਾ ਬਚਿੱਤਰ ਸਿੰਘ ਸਾਹਿਬ ਜੀ ਸ਼ਹੀਦੀ ਪਾ ਗਏ। ਮਗਰੋਂ ਦੋ ਸਿੰਘ ਸਤਿਗੁਰੂ ਜੀ ਦੇ ਪਿੱਛਾ ਕਰਦੇ ਕਰਦੇ ਵੀ ਮਹਾਰਾਜ ਨੂੰ ਮਿਲ ਪਈਏ ਜਾ ਕੇ, ਉਹ ਨਿਹੰਗ ਖਾਂ ਦੇ ਘਰ ਆ ਗਏ। ਆਉਂਦਿਆਂ ਨੂੰ ਬਾਬਾ ਜੀ ਚਾਲਾ ਮਾਰ ਗਏ। ਪਰ ਨਿਹੰਗ ਖਾਂ ਨੂੰ ਮਰਿਆਦਾ ਦਾ ਨਹੀਂ ਨਾ ਪਤਾ ਵੀ ਸੰਸਕਾਰ ਕਿੱਦਾਂ ਕਰੀਦਾ। ਜਿੱਦਾਂ ਆਮ ਲੋਕ ਚਾਲਾ ਮਾਰ ਜਾਂਦੇ ਆ, ਤੁਸੀਂ ਸ਼ਮਸ਼ਾਨ ਘਾਟ ਮੜੀਆਂ ਕਹਿੰਦੇ ਹੋ, ਅਸੀਂ ਏਅਰਪੋਰਟ ਕਹਿੰਦੇ ਆ, ਉੱਥੇ ਜਾ ਕੇ ਸੰਸਕਾਰ ਹੋ ਜਾਂਦਾ। ਪਰ ਜਦੋਂ ਕੋਈ ਨਿਹੰਗ ਸਿੰਘ ਚਾਲਾ ਮਾਰਦਾ ਨਾ, ਨਿਹੰਗ ਸਿੰਘਾਂ ਦਾ ਸੰਸਕਾਰ ਮੜੀਆਂ 'ਚ ਨਹੀਂ ਹੁੰਦਾ, ਤੇ ਮਹਾਂਕਾਲ ਸਿੰਘ ਦਾ ਤੇ ਕਦੀ ਵੀ ਨਹੀਂ ਹੁੰਦਾ। ਇਹ ਫਰਕ ਆ ਨਾ। ਐਵੇਂ ਕਹੀਦਾ ਸਾਢੇ ਤਿੰਨ ਹੱਥ ਧਰਤੀ ਤੇਰੀ, ਉਹ ਸਾਢੇ ਤਿੰਨ ਵੀ ਨਹੀਂ ਹੈਗੀ। ਉੱਥੇ ਕਈਆਂ ਦਾ ਸੰਸਕਾਰ ਹੋ ਗਿਆ, ਉਹ ਹੁਣ ਚੁੰਡੀ ਚੁੰਡੀ ਥਾਂ ਨਹੀਂ ਕਿਸੇ ਨੂੰ ਆਉਣਾ, ਸਾਢੇ ਤਿੰਨ ਹੱਥ ਕਿੱਥੇ ਰਹਿ ਗਈ ਆ? ਪਰ ਖਾਲਸਾ ਜੀ ਫਿਰ ਵੀ ਹੁਕਮ ਦੀ ਗੱਲ ਆ। ਉਹ ਨਿਹੰਗ ਖਾਂ ਨੇ ਵੇਖਿਆ ਵੀ ਦੋ ਸਿੰਘ ਆਏ ਨੇ, ਉਹਨਾਂ ਨੂੰ ਵਿਖਾਇਆ ਵੀ ਆ ਸਿੰਘ ਆ, ਆਓ ਵੇਖੋ। ਉਹਨਾਂ ਪਛਾਣ ਲਿਆ ਵੀ ਇਹ ਬਾਬਾ ਬਚਿੱਤਰ ਸਿੰਘ ਆ, ਪਰ ਚਾਲਾ ਮਾਰ ਗਏ ਆ, ਸੱਚਖੰਡ ਚਲੇ ਗਏ ਆ। ਫਿਰ ਨਿਹੰਗ ਖਾਨ ਦੇ ਨਾਲ ਉਹ ਦੋ ਸਿੰਘਾਂ ਨੇ ਰਲ ਕੇ ਉਹਦੇ ਘਰ ਦੇ ਅੰਦਰ ਸੰਸਕਾਰ ਕੀਤਾ। ਖਾਲਸਾ ਜੀ ਐਵੇਂ ਨਿਹੰਗ ਖਾਨ ਨੂੰ ਮਹਾਰਾਜ ਜੀ ਨੇ ਖੁਸ਼ੀਆਂ ਬਖਸ਼ੀਆਂ।